ਤੇ ਗਿਆਰਾਂ ਤਰੀਕ ਨੂੰ ਰੱਖਤਾ ਮੇਰਾ ਵਿਆਹ।
ਨਹੀਂ ਨਹੀਂ, ਹੁਣ ਗਿਆਰਾਂ ਨੂੰ ਸਾਡਾ ਬਲੌਗ ਆਊਗਾ ਚੀਮੇ ਦਾ ਵਿਆਹ ਦਾ। ਡਾਂਸ ਕਰਕੇ ਤੁਹਾਨੂੰ ਪੂਰਾ ਦਿਖਾਵਾਂਗੇ ਅਸੀਂ ਐਂ ਦਾ।
ਏਦਾਂ ਲਾਣਾ ਤੇਰੀ ਹਾਂ ਦੀ ਖੁਸ਼ੀ ਦੇ ਵਿੱਚ ਨਾਰੇ ਨਿਬਲ ਬਲੈਕ ਚੱਲਦੀ।
ਅੱਛਾ,
ਚੱਲ ਗਈ ਚੱਲ। Hey guys, welcome back to channel Aman Cheema vlog ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਠੀਕ ਹੈ। ਤਾਂ ਦੋਸਤੋ, ਸਰਦੀਆਂ ਦਾ ਬੈਸਟ ਪਾਰਟ ਹੋਣ ਲੱਗਾ ਜਿਹੜਾ ਜ਼ਰੂਰੀ ਆ ਹੋਣਾ। ਕੀ ਹੋ ਰਿਹਾ
ਤੇਰਾ ਸਿਰ ਹੋ ਰਿਹਾ।
ਦੋਸਤੋ? ਪੰਜੀਰੀ ਬਣ ਰਹੀ ਹੈ ਇੱਧਰ।
ਪਹਿਲਾਂ ਹੀ ਮੂਡ ਖਰਾਬ ਕਰ ਦਿੰਦਾ ਵਾ।
ਮੂਡ ਕੀ ਖਰਾਬ ਕੀਤਾ ਮੈਂ? ਮੈਂ ਤਾਂ ਟਿਊਸ਼ਨ ਜਾਣ ਲਈ ਗਿਆ ਸੀ ਦੋਸਤੋ। ਸਾਰੇ ਮੰਮੀ ਕਹਿੰਦੀ ਹੈ ਟਿਊਸ਼ਨ ਲੱਗ ਜਾਓ, ਟਿਊਸ਼ਨ ਲੱਗ ਜਾਓ। ਮੈਂ ਮੰਮੀ ਨੂੰ ਕਿਹਾ ਮੈਂ ਟਿਊਸ਼ਨ ਚੱਲਾਂ। ਮੰਮੀ ਮੰਨੀ ਨਹੀਂ।
ਵਾਹ, ਤੂੰ ਟਿਊਸ਼ਨ ਨਹੀਂ ਨਾ ਜਾਣਾਗਾ, ਮੈਨੂੰ ਪਤਾ ਤੇਰਾ।
ਮੰਮੀ, ਟਿਊਸ਼ਨ ਹੀ ਚੱਲਾਂ ਮੈਂ।
ਆਹੋ, ਪਤਾ ਹੀ ਹੈ ਤੇਰਾ, ਤੈਨੂੰ ਜਾਣਦੀ ਆ ਮੈਂ ਚੰਗੀ ਤਰ੍ਹਾਂ।
ਜਾਣ ਦੋ ਯਾਰ, ਤੁਸੀਂ ਵੀ ਇਦਾਂ ਹੀ ਕਰਦੇ ਹੁੰਦੇ ਹੋ।
ਜਾਂ ਤਾਂ ਮੈਨੂੰ ਪੁੱਛਿਆ ਨਾ ਕਰ ਤੇ ਜਾਂ ਤੁਰ ਜਾ। ਲੱਗੀ ਸਮਝ?
ਅੱਛਾ, ਤੁਸੀਂ ਹੁਣ ਟਿਊਸ਼ਨ ਪਿੱਛੇ ਗਾਲਾਂ ਕੱਢੋਗੇ? ਮੰਮੀ, ਸਾਰੇ ਤੇ ਮੰਮੀਆਂ ਕਹਿੰਦੀ ਹੈ ਪੁੱਤ ਟਿਊਸ਼ਨ ਜਾ ਕੇ ਪੜ੍ਹ, ਵਧੀਆ ਵਧੀਆ ਨੰਬਰ ਲੈ ਕੇ। ਮੇਰੀ ਮੰਮੀ ਕਹਿੰਦੀ ਪੜ੍ਹਨਾ ਨਹੀਂ।
ਸਕੂਲੇ ਤੁਸੀਂ ਪੜ੍ਹਦੇ ਨਹੀਂ, ਘਰੇ ਤੁਸੀਂ ਪੜ੍ਹਦੇ ਨਹੀਂ, ਟਿਊਸ਼ਨ ਤੇ ਪੜ੍ਹੋਗੇ।
ਤੇ ਟਿਊਸ਼ਨ ਤੇ ਪੜਾਂਗੇ।
ਹਾਂ, ਟਿਊਸ਼ਨ ਤੇ ਬਹੁਤ ਉੱਥੇ ਤੁਹਾਨੂੰ ਬ- ਬੈਠੇ ਆ ਤੁਸੀਂ, ਉਹਨਾਂ ਨੇ ਉਹੀ ਦੱਸ ਦੇਣਾ, ਲਿਖ ਕੇ ਦੇ ਦੇਣਾ ਵੀ ਜਾਓ ਆਹ ਚੇਪ ਦੇ ਜਾ ਕੇ।
ਹਾਂ, ਇਦਾਂ ਹੀ ਆ।
ਹੂੰ, ਏਦਾਂ ਹੀ ਸੀ ਤੇਰਾ। ਹਾਂ, ਬਸ ਯਾਰ,
ਸਾਡਾ ਸਾਰਾ ਐਕਸਪੀਰੀਅੰਸ ਵਾਲਾ।
ਬਸ ਕਰ। ਮੈਨੂੰ ਨਾ ਬਕਵਾਸ ਤੇਰੀ ਪਸੰਦ ਨਹੀਂ ਹੈਗੀ, ਨਾ ਕਰਿਆ ਕਰ।
ਹੁਣ ਤੁਸੀਂ ਕੀ ਚਾਹੁੰਦੇ ਹੋ ਮੈਂ ਕੀ ਕਰਾਂ?
ਮੈਂ ਤਾਂ ਕੁਛ ਵੀ ਨਹੀਂ ਚਾਹੁੰਦੀ ਭਰਾਵਾ, ਜੋ ਤੇਰਾ ਦਿਲ ਕਹਿੰਦਾ ਨਾ ਉਹ ਕਰ ਬਸ।
ਫਿਰ ਤੁਸੀਂ ਗੁੱਸਾ ਦੋਸਤੋ, ਤੁਸੀਂ ਕਹਿੰਦੇ ਜੋ ਕਰਨਾ ਦਿਲ ਕਰੇ ਉਹ ਕਰ, ਫਿਰ ਇਹਨਾਂ ਨੇ ਫਿਰ ਪਤਾ ਕਹਿਣਾ, ਫਿਰ ਗੁੱਸੇ ਹੋ ਜਾਂਦਾ ਦੋਸਤੋ। ਪਰ ਮੈਂ ਗੱਲ ਨਹੀਂ ਮੋੜਦਾ ਮੰਮੀ ਨੂੰ।
ਸਾਰੀ ਪੰਜੀਰੀ ਦਾ ਸਵਾਦ ਵੀ ਮਾਰਤਾ,
ਕਿਉਂ
ਮੂਡ ਖਰਾਬ ਕਰਤੀ।
ਮੂਡ ਕੀ ਖਰਾਬ ਕੀਤਾ? ਤੁਸੀਂ ਕਹਿੰਦੇ ਨਹੀਂ ਜਾਣਾ, ਮੈਂ ਗਿਆ ਵਾਂ।
ਆ ਮੰਮੀ, ਲਿਫਾਫੇ ਵਾਲੇ ਬਦਾਮ ਵੀ ਕੱਟਣੇ ਆ?
ਹਾਂਜੀ, ਕੱਟਣੇ ਆ, ਥੋੜੇ ਹੋਣਗੇ,
ਚਲੋ ਦੋਸਤੋ, ਇੱਧਰ ਪੰਜੀਰੀ ਬਣ ਰਹੀ ਆ, ਇੱਧਰ
ਹੈ,
ਥੋੜੇ ਹੋਣਗੇ। ਮੈਂ ਕਿਹਾ ਹੋਰ ਪਾ ਲਾ।
ਇੱਧਰ ਆ ਬਣ ਰਿਹਾ ਵਾ,
ਸਾਰੇ ਕੱਟਣੇ ਆ?
ਲੈ, ਜਿੰਨੇ
ਆ ਬਣ ਰਿਹਾ ਆਪਣਾ ਕੀ ਪਿਆਜ਼ ਬਦਾਮ ਬਦੂਮ ਕੱਟੇ ਜਾ ਰਹੇ ਆ।
ਚੁੱਪ ਕਰ ਜਾ ਇੱਕ ਮਿੰਟ।
ਅੱਛਾ ਦੋਸਤੋ, ਮੈਂ ਬੋਲ
ਜਿੰਨੇ ਕੁ ਕੱਟਣੇ ਆ ਕੱਟ ਲਾ, ਮੈਂ ਕਿਹਾ ਅੱਧੇ ਕੱਟ ਲਾ ਚਾਹੇ।
ਦੋਸਤੋ ਬਦਾਮ ਕੱਟੇ ਜਾ ਰਹੇ ਆ, ਸੋਗੀ ਬਣੀ ਹੈ ਇੱਧਰ, ਸੋਗੀ ਪਈ ਆ।
ਗੱਜ ਵੀ।
ਤਾਂ ਅੰਮਾ, ਕਿੰਨਾ ਟਾਈਮ ਲੱਗੂਗਾ ਬਣਨ ਨੂੰ?
ਹਮ, ਲੱਗੂਗਾ ਅਜੇ ਅੱਧਾ ਪੌਣਾ ਘੰਟਾ ਤਾਂ।
ਸਹੀ ਦੱਸੋ।
ਹਾਂ, ਹੋਰ ਕਿਤੇ ਤੇਰਾ ਕੀ ਹਿਸਾਬ ਆ ਵੀ ਆਹ ਆਟਾ ਪਾਇਆ ਤੇ ਵਿੱਚ ਡਰਾਈ ਫਰੂਟ ਪਾਇਆ, ਪੰਜੀਰੀ ਬਣ ਗਈ ਹੈ।
ਹਾਂ,
ਹਾਂ, ਆਟਾ ਭੁੰਨਣਾ ਨੀ ਗਾ।
ਭੁੰਨਿਆ ਤਾਂ ਗਿਆ ਵਿਚਾਰਾ, ਹੋਕਾ ਹੋ ਤਾਂ ਗਿਆ।
ਹਾਂ,
ਮੰਮੀ, ਬਾਹਲੀ ਕਾਲੀ ਨਾ ਕਰ ਦੇ।
ਪਿੰਨੀ ਵੀ ਬਣਾਇਓ ਅੰਮਾ।
ਮੈਨੂੰ ਤਾਂ ਕਾਲੀ ਜੀ ਪਸੰਦ ਆ, ਮੈਂ ਕੱਚੀ ਜੀ ਨਹੀਂ ਬਣਾਉਣੀ, ਮੈਨੂੰ ਚਿੱਟੀ ਜੀ ਨਹੀਂ ਪਸੰਦ।
ਮੈਨੂੰ ਨਹੀਂ ਪਤਾ, ਕਾਲੀ ਜਿਹੀ ਨਹੀਂ ਬਣਾਉਣੀ ਸੀ।
ਚਲੋ ਕੋਈ ਨਾ, ਆਪੇ ਹਿਸਾਬ ਨਾਲ ਬਣਾ ਲਓ। ਚਲੋ ਦੋਸਤੋ, ਜਦ ਤੱਕ ਆਟਾ ਭੁੰਨਿਆ ਜਾਂਦਾ, ਅਗਲਾ ਪ੍ਰੋਸੈਸ ਹੁੰਦਾ ਫਿਰ ਦਿਖਾਣੇ। ਪਹਿਲਾਂ ਆਟਾ ਭੁੰਨਣਾ ਦੋਸਤੋ, ਆਟਾ ਪਾ ਕੇ। ਚਲੋ ਦੋਸਤੋ, ਮਿਲਦੇ ਹਾਂ।
ਸੋ ਗਾਇਸ, ਮੈਂ ਆਪਣੇ ਕ- ਉਹ ਬਦਾਮ ਕੱਟ ਦਿੱਤੇ ਆ, ਠੀਕ ਹੈ? ਤੇ ਇੱਧਰ ਦੇਖੋ ਤੇ ਆ ਦੇਖੋ, ਤੇ ਇੱਧਰ ਆਟਾ ਹੋ ਗਿਆ ਵਾ ਸਾਡਾ।
ਕੀ ਕਹਿੰਦੀ, ਮੈਂ ਆਪਣਾ ਕੀ ਕਰਤਾ।
Hello guys.
Hello guys, ਮੈਂ ਪਹਿਲੀ ਵਾਰੀ ਪੰਜੀਰੀ ਬਣਾਉਣ ਲੱਗੀ ਹਾਂ ਘਰੇ। ਅੱਗੇ ਹਰ ਵਾਰੀ ਮੰਮੀ ਰਲਾ ਕੇ ਜਾਂਦੇ ਆ, ਮੈਂ ਇਸ ਵਾਰੀ ਪਹਿਲੀ ਵਾਰ ਆਪ ਬਣਾਉਣ ਲੱਗੀ ਹਾਂ। ਭਰਾਵਾ, ਜ਼ਿਆਦੇ ਨਾ ਮੈਦ ਦੀ ਜੂਸ ਨਾ ਕੱਢਦੀ ਉਹਨਾਂ ਦਾ।
ਗਾਇਸ, ਇਹ ਦੇਖੋ ਕੀ ਕਰਦਾ ਪਿਆ ਵਾ।
ਰਾਜੂ ਮੈਂ ਕੱਟਦਾ ਕੁੱਟਦਾ ਇਹ।
ਆ ਦੇਖੋ ਗਾਇਸ, ਆਹ ਕੰਮ ਮੇਰਾ ਕੀਤਾ ਹੋਇਆ ਵਾ।
ਮੈਂ ਤਾਂ ਕੰਮ ਵੀ ਕਰਤੇ ਦੋ ਤਿੰਨ।
ਨਹੀਂ ਯਾਰ, ਖਾਈਏ।
ਆ ਇਹਨੇ ਛਾਣਤੀ ਆ ਹੁਣ। ਪਹਿਲਾਂ ਭੋਗ ਲਾ ਦਿਓ ਤੁਸੀਂ। ਆ ਵੀ ਖਾ ਲੈ ਲਿਆ, ਆ ਕਰ ਰਹੀ ਤੇ ਆ ਕਰ, ਛੇਤੀ ਕਰ।
ਲਿਆ। ਆ ਆ
ਕਰ ਕਰ ਕਰ, ਛੇਤੀ ਕਰ, ਛੇਤੀ ਛੇਤੀ।
ਲੋ ਮੰਮਾ,
ਮੈਂ ਦੇਖ ਲਓ, ਉਹਨੇ ਖਾ ਲਈਆਂ, ਨਾਲੇ ਡਰਦੇ ਆ।
ਉਹ ਆ ਦੇਖ ਲਓ,
ਹੈਂ।
ਬਸ ਠੀਕ ਆ, ਉਹਦੇ ਚ ਬਦਾਮਾਂ ਚ ਹੀ ਪਾ ਦੇ। ਇਹ ਆਪਾਂ ਥੋੜੀ ਜਿਹੀ ਰਲਾ ਕੇ ਦੇਖਣੀ ਆ, ਮਤਲਬ ਦੋ ਤਿੰਨ ਕਿਲੋ ਬਣ ਜਾਣੀ ਆ ਫਿਰ ਵੀ। ਕਿਲੋ ਡੇਢ ਕਿਲੋ ਘਿਓ ਪਾਤਾ ਮੈਂ।
ਦੋ ਕਿਲੋ ਪੰਜੀਰੀ ਬਣ ਜਾਣੀ ਆ।
ਦੋ ਕਿਲੋ ਤਾਂ ਵੱਧ ਹੀ ਬਣੂਗੀ, ਤਿੰਨ ਤਿੰਨ ਕਿਲੋ ਤਾਂ ਬਣ ਹੀ ਜਾਊਗੀ,
ਹੂੰ
ਕਿਉਂਕਿ ਖੰਡ ਵੀ ਪੈਣੀ ਹੈ ਹਜੇ, ਮਟੀਰੀਅਲ ਵੀ ਪੈਣਾ ਹਜੇ ਡਰਾਈ ਫਰੂਟ ਵਾਲਾ।
ਗਾਇਸ, ਮੈਨੂੰ ਕੋਲਡ ਹੋਇਆ ਵਾ।
ਹਾਂ, ਹੋਰ ਟੋਪੀ ਲਾ ਦੇ ਪੁੱਤ।
ਮੰਮਾ ਨਹੀਂ।
ਅਜੇ ਟੋਪੀ ਸਿਰ ਤੇ ਪਾਈ ਹੈ, ਲਾ ਦੇ ਇਹਨੂੰ। ਪਤਾ ਤੈਨੂੰ, ਜੇ ਇਹਦੇ ਚ ਆਪਾਂ ਖੰਡ ਪਾ ਕੇ ਪਾਣੀ ਪਾ ਦਈਏ, ਦੇਗ ਬਣ ਜੂ।
ਹੂੰ
ਸਾਨੂੰ ਤਾਂ ਪਤਾ ਹੀ ਨਹੀਂ ਸੀ।
ਮੈਨੂੰ ਤਾਂ ਦੇਗ ਵਰਗੀ ਸਮੈਲ ਆਉਣ ਲੱਗ ਗਈ।
ਅੱਛਾ, ਮੈਨੂੰ ਫੀਲ ਹੀ ਦੇ ਕਰ ਗਿਆ ਤੇ ਗਾੜੀ ਆਈ ਜਾਂਦੀ।
ਆਹੋ।
ਪੰਜੀਰੀ ਕਿਸ ਪਾਸੇ ਲੱਗਦੀ ਹੈ?
ਗਾਇਸ, ਦੇਖ ਲੱਗ ਰਿਹਾ ਤੁਹਾਨੂੰ, ਇਹ ਦੱਸੋ, ਬਟ ਬਣਾਉਣਾ ਸੀ ਪਰ
ਹੁਣ ਪੰਜੀਰੀ ਹੋਰ ਹੁਣ ਸੁੱਕੀ ਦੀ ਤਾਂ ਨਹੀਂ ਬਣਾਉਣੀ ਗੀ, ਇਹੋ ਜਿਹੀ ਵਧੀਆ
ਵੀਰੇ ਫੜੀ ਆ।
ਇੱਕ ਮਿੰਟ, ਮੈਨੂੰ ਪਹਿਲਾਂ ਕੁਛ ਭੁੱਖ ਲੱਗੀ ਆ।
ਰਹਿੰਦੀ ਪੰਜੀਰੀ ਤਾਂ, ਇਹੋ ਜਿਹੀ ਵਧੀਆ ਰਹਿੰਦੀ।
ਕਿੱਧਰ ਆ ਦੀਦੀ? ਦਿਖਾ ਸਾਨੂੰ ਇੱਧਰ ਇੱਧਰ।
ਕੀ ਖਾਣਾ ਵਾ ਹੁਣ? ਤੈਨੂੰ ਭੁੱਖ ਲੱਗੀ ਆ? ਕੀ ਬਣਾ ਕੇ ਦਵਾਂ?
ਟੱਟੀ।
ਨਾ ਮਨਿੰਦਰ, ਪੁੱਠੀਆਂ ਜਿਹੀਆਂ ਗੱਲਾਂ ਨਾ ਬੋਲਿਆ ਕਰ। ਹਾਂ, ਕੁੱਤਿਆਂ ਵਾਂਗੂ ਭੌਂਕਦਾ ਰਹੂਗਾ।
ਨਹੀਂ, ਮੈਂ ਤੀਜੀ ਲਾਈਨ ਚੱਲਾਂ ਵਾ ਵੀਰੇ ਨਾਲ।
ਉਹਨਾਂ ਤੈਨੂੰ ਚੀਜ਼ੀਆਂ ਲੈਣ
ਮੈਂ ਵੀਰੇ ਨਾਲ ਚੱਲਾਂ ਵਾ।
ਅੱਜ ਰੋਜ਼ ਦੀਆਂ ਤੇਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਕਰਕੇ ਨਾ ਆ ਜੱਪ ਕਰਨ ਲੱਗੀ ਆ।
ਆਹੋ, ਰੋਜ਼ ਅੰਮਾ ਇਹ ਦੇਖਿਆ ਜਾਵੇ ਨਾ, ਇਸ ਮਹੀਨੇ ਤੇ ਨੇ ਹਜ਼ਾਰ ਰੁਪਏ ਰੋਜ਼ ਡਾਇਆ ਨੇ, ਹਜ਼ਾਰ ਰੁਪਏ ਕੱਲੀ ਨੇ ਦਾ।
ਬਸ ਕਰ।
ਹਾਂ, ਰੋਜ਼ ਰੋਜ਼ ਵੀਹ ਤੀਹ ਰੁਪਈਏ ਰੋਜ਼ ਲੈ ਕੇ ਉੱਡ ਜਾਂਦੀ ਆ। ਕਿਤੇ ਮੇਰੇ ਕੋਲ ਅੱਜ ਪੱਚੀ ਰੁਪਈਏ ਆ, ਕਿਤੇ ਅੱਜ ਮੇਰੇ ਕੋਲ ਤੀਹ ਰੁਪਈਏ ਆ।
ਕਦੇ ਮੈਂ ਪੈਟੀ ਖਾਣ ਚੱਲ ਗਿਆ।
ਹਾਂ,
ਆਲਾ ਮੇਰੇ ਸੁਪਨੇ 'ਚ ਚੋਰੀ ਕਰਦੀ ਫੜੀ ਮੈਂ।
ਹੈਂ?
ਨਹੀਂ ਮੰਮਾ।
ਨਹੀਂ, ਪਰ ਮੇਰੇ ਪਰਸ 'ਚ ਪੈਸੇ ਤਾਂ ਘੱਟਦੇ ਨਹੀਂ। ਇਹ ਪਤਾ ਨਹੀਂ ਕਿੱਥੋਂ ਲੈਂਦੀ ਆ ਇਹ ਦਸ ਦਸ ਕਰ। ਹੁਣ ਮੈਨੂੰ ਕਹਿੰਦੀ ਚੱਲ ਮੈਂ ਤੈਨੂੰ ਸ਼ਾਪਿੰਗ ਕਰਾ ਕੇ ਲਿਆਵਾਂ, ਮੇਰੇ ਕੋਲ ਹਜ਼ਾਰ ਤੋਂ ਵੱਧ ਪੈਸੇ ਆ।
ਹੈ ਕਿੱਥੇ?
ਹੈਗੇ ਆ, ਕਿਉਂ ਦੱਸਾਂ ਕਿੱਥੇ ਆ? ਸੀ ਮੇਰੇ ਕੋਲ ਮਜ਼ਾਕ ਨਹੀਂ ਕਰਦਾ ਮੈਂ।
ਦੱਸ ਕਿੱਥੋਂ ਆਏ ਆ ਫਿਰ?
ਨਹੀਂ, ਮੈਂ ਮਤਲਬ ਮੈਂ ਹੈ ਨਹੀਂ ਕਿ ਮੈਂ ਕਿੱਥੋਂ ਲਿੱਤੇ ਆ, ਮਤਲਬ ਮੈਂ ਕਮਾਏ ਆ ਆਪਣੀ ਇਮਾਨਤ।
ਹਾਂ
ਲੈ,
ਮੈਂ ਸੋ ਉਹ ਸੋਚਦਾ ਪਿਆ ਮੈਂ ਕਿ ਮੈਂ ਤੈਨੂੰ ਉਹਦੇ ਚੋਂ ਕੱਪੜੇ ਲੈ ਕੇ ਦੇਵਾਂ ਲੱਗ ਨੀਚੇ
ਸਾਡਾ ਦੀ ਮਰ ਦਿੰਦਾ।
ਨਹੀਂ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਦੇ ਕੋਲ ਕਿੱਥੋਂ ਆਏ ਪੈਸੇ।
ਆ ਗਿਆ ਬਸ ਜਿੱਥੋਂ ਆਣੇ ਸੀ ਹੁਣ ਤਾਂ।
ਮੰਮਾ, ਮੰਮਾ, ਇੱਧਰ ਪੰਜੀਰੀ ਬਣ ਰਹੀ ਆ।
ਸੱਚੀ ਆਇਆ, ਮਜ਼ਾਕ ਨਹੀਂ ਕਰਦਾ ਮੈਂ
ਜਦ ਤੱਕ ਇੱਥੇ ਪੰਜੀਰੀ ਬਣਦੀ, ਤੁਸੀਂ ਕੁਝ ਹੋਰ ਬਣਾ ਨਹੀਂ ਸਕਦੇ।
ਹਾਂ, ਮੈਂ ਤਾਂ ਕੁਛ ਨਹੀਂ ਬਣਾ ਸਕਦੀ।
ਹੁਣ ਫਿਰ ਮੈਨੂੰ ਭੁੱਖ ਲੱਗੀ ਆ।
ਫਿਰ ਤਾਂ ਹੁਣ ਤੂੰ ਕੀ ਚਾਹੁੰਦਾ ਕੀ ਆ?
ਸਵੇਰ ਦੀ ਤਾਂ ਰੋਟੀ ਵੀ ਨਹੀਂ ਖਾਧੀ।
ਹਾਂ, ਤੂੰ ਤਾਂ ਕੁਛ ਖਾਧਾ ਹੀ ਨਹੀਂ।
ਨਹੀਂ ਖਾਧੀ ਅੰਮਾ, ਤਿੰਨ ਰੋਟੀਆਂ ਖਾਧੀਆਂ ਨੇ ਲੂਣ ਮਿਰਚ ਵਾਲੀਆਂ।
ਮੈਂ ਤਾਂ ਇੱਕ ਖਾਧੀ, ਉਹ ਵੀ ਮਿਰਚਾਂ ਲੱਗੀਆਂ ਮੈਨੂੰ, ਮੈਂ ਛੱਕ ਖਾਧੀ ਨਹੀਂ ਮੈਂ।
ਹਾਂ, ਪਤਾ ਨਹੀਂ ਮਿਰਚਾਂ ਕਿਉਂ ਲੱਗੀਆਂ ਤੈਨੂੰ, ਮੈਨੂੰ ਤਾਂ ਇਹੀ ਸਮਝ ਨਹੀਂ ਆਉਂਦੀ ਤੈਨੂੰ।
ਤੇ ਮੈਂ ਨਹੀਂ ਪਤਾਗਾ, ਮੈਨੂੰ ਲੱਗਿਆ ਤਾਂ ਲੱਗਿਆ, ਫਿਰ ਮੈਂ ਨਹੀਂ ਖਾਧੀ।
ਨਾ ਖਾ, ਮੇਰੇ ਕੋਲੇ ਖੜ ਕੇ ਨਾ ਚ- ਕੱਚ ਕੱਚ ਨਾ ਕਰ, ਤੱਤਾ ਕਰਕੇ ਚਮਟਾ ਮਾਰੂ ਨਾਸਾਂ ਤੇ।
ਮੈਂ ਤੱਤਾ ਖੁਰਚਣਾ ਜੀਭ ਨੂੰ ਲਾ ਦੂੰ, ਜ਼ਿਆਦਾ ਨਾ ਬੋਲੇ ਕਿ ਗੱਲ ਕਹਿਣੀ ਸੀ।
ਆਹੋ, ਖੁਰਚਣਾ ਖੁਰਚਣਾ ਨਿੱਤ ਨਹੀਂ ਨਾ ਚੱਕਦੇ, ਚੇਤਾ ਭੁੱਲ ਗਿਆ ਹਥਿਆਰ ਕਿਹੜਾ ਵਾ।
ਤੂੰ ਤੂੰ ਆਪਦੀ ਨਾ
ਨਾਲੇ ਤੈਨੂੰ ਪਤਾ ਰਸੋਈ 'ਚ ਬੰਦੇ ਨੂੰ ਛੇੜੀਦਾ ਨਹੀਂ ਹੁੰਦਾ ਗਾ।
ਆਹੋ,
ਪਤਾ ਹਥਿਆਰ ਕਿੰਨੇ ਹੁੰਦੇ ਆ ਰਸੋਈ 'ਚ?
ਬੰਦਾ ਬੰਦੇ ਦਾ ਪਤਾ ਨਹੀਂ ਕਦੋਂ ਵੇਲਾ ਮਾਰੇ ਕੋ ਬੰਦੇ ਬੰਦੇ ਇਹਦਾ ਪਤਾ ਨਹੀਂਗਾ।
ਜੇ ਮੈਂ ਇਹਦੇ ਚ ਇੱਕ ਛਿੱਕ ਮਾਰਤੀ ਨਾ, ਜੇ ਮੈਂ ਇਹਦੇ ਚ ਇੱਕ ਛਿੱਕ ਮਾਰਤੀ,
ਜੋ ਪਰੇ ਹੋਇਆ ਉਧਰ, ਮੇਰੇ ਕੋਲ ਗੁੱਸਾ ਨਾ ਚੜਾ ਮਨਿੰਦਰ।
ਮੈਨੂੰ ਭੁੱਖ ਲੱਗੀ ਆ, ਫਿਰ ਚੜੀ ਜਾਂਦੀ ਆ।
ਬੰਦੇ ਬੰਦੇ ਇਹਦੇ ਕੋਲ ਕੋਈ ਚ ਨਾ ਖੜਾ ਕਰ, ਮੇਰੀ ਗੱਲ ਸੁਣ, ਇਹਦਾ ਪਤਾ ਨਹੀਂਗਾ ਪਬਜੀ ਬੁੱਕ ਕਦੋਂ ਤਾਂ ਮੰਮਾ ਤੇ।
ਜੇ ਮੈਂ ਚ ਇੱਕ ਛਿੱਕ ਮਾਰਤੀ, ਖਾ ਲਿਓ ਫਿਰ।
ਚੱਲ ਚੱਲ
ਮੈਨੂੰ ਭੁੱਖ ਲੱਗੀ, ਮੈਨੂੰ ਫਿਰ ਚੜੀ ਜਾਂਦੀ ਆ।
ਮਨਿੰਦਰ, ਫਿਰ ਹੁਣ ਭੁੱਖ ਲੱਗੀ, ਦੱਸ ਕੀ ਕਰਾਂ ਮੈਂ? ਮੈਨੂੰ ਦੱਸ ਪਹਿਲਾਂ।
ਟੱਟੀ ਕਰ, ਫਿਰ ਖਾ ਲਈ ਚੱਕ ਕੇ।
ਕੁੱਤਾ
ਸਾਡੇ ਘਰੇ ਕੁਛ ਖਾਣ ਨੂੰ ਵੀ ਨਹੀਂ ਪਿਆ।
ਨਾ, ਤੁਹਾਡੇ ਤਾਂ ਕੁਛ ਹੈ ਨਹੀਂ ਪੁੱਤ। ਆਟਾ ਕੱਢ ਦੇ, ਲੰਗਰ ਲਾ ਦਿੰਨੀ ਆ, ਲਿਆ।
ਉਹ ਸੜੀਆਂ ਜਿਹੀਆਂ ਰੋਟੀਆਂ,
ਤੇ
ਮਤਲਬ ਰੜੀਆਂ ਜੀਆਂ।
ਸੜੀਆਂ ਰੋ- ਰੋਟੀਆਂ ਤੈਨੂੰ ਸੜੀਆਂ ਲੱਗਣੀਆਂ, ਜਦੋਂ ਕਮਾ ਕੇ ਖਾਣੀ ਪਈ ਨਾ ਉਦੋਂ ਪਤਾ ਲੱਗੂ ਰੋਟੀ ਦੀ ਕੀਮਤ ਕੀ ਹੈ।
ਉਹਦੇ ਤਾਂ ਮੈਂ ਬਾਹਰੋਂ ਖਾਇਆ ਕਰੂੰਗਾ।
ਹੁਣ ਤਾਂ ਤੈਨੂੰ ਮਿਲਦੀਆਂ ਨੇ ਨਾ ਤਾਂ ਕਰਦਾ ਵਾ।
ਰੋਟੀ ਦੀ ਮੰਮਾ ਕਹਿੰਦਾ ਰੋਟੀ ਦੀ ਕੀਮਤ ਕੀ ਆ?
ਹਾਂ, ਜਿੱਦੇ ਕਮਾ ਕੇ ਖਾਣੀ ਪਈ ਉਦੋਂ ਪਤਾ ਲੱਗੂ
ਉਹ ਤਾਂ ਹੈ।
ਵੀ ਸੜੀਆਂ ਰੋਟੀਆਂ ਹੀ ਫਿਰ ਭਾਲਦਾ ਫਿਰੇਗਾ, ਉਹੀ ਚੰਗੀਆਂ ਲੱਗਿਆ ਕਰਨਗੀਆਂ ਜਿੱਦੇ ਆਪਦੀ ਕਮਾਈ ਦੀਆਂ ਖਾਧੀਆਂ।
ਹਾਂ, ਚਲੋ ਗਾਇਸ, ਆਪਾਂ ਇੰਨਾ ਮਟੀਰੀਅਲ ਆਪਾਂ ਕੰਪਲੀਟ ਕਰ ਲਈਏ, ਬਾਅਦ ਚ ਮਿਲਦੇ ਤੁਹਾਨੂੰ।
ਦੋਸਤੋ, ਕਾਜੂ ਪਾਤੇ ਆ, ਉਸ ਹੋ ਗਈ।
ਕਾਜੂ ਨਹੀਂ ਬਸ ਹੋ ਗਈ ਆ।
ਹੁਣ ਇੱਧਰ ਚੱਲਾ ਮਿਕਸਚਰ ਕਾਜੂ ਪਿਸਤਾ।
ਕਾਜੂ ਪਿਸਤਾ ਨਹੀਂ ਹੈਗੇ।
ਹੁੰਦੇ ਤਾਂ ਸਾਰੇ ਸੁੱਕੇ ਹੋਏ ਫਲ ਹੀ ਨੇ।
ਅੱਛਾ, ਮੈਨੂੰ ਤਾਂ ਅੱਜ ਪਤਾ ਲੱਗਿਆ।
ਜਿਹੜੇ ਸੌਗੀ ਆ, ਅੰਗੂਰਾਂ ਤੋਂ ਬਣਦੀ ਆ।
ਯਾਰ ਇਹ ਤਾਂ ਬਹੁਤ ਉਹ ਆ, ਇਹਦੇ ਚ ਘਿਓ ਜ਼ਿਆਦੇ ਆ ਨੰਨੇ, ਘਿਓ ਬਾਹਲਾ ਜ਼ਿਆਦੇ ਪੈ ਗਿਆ।
ਨਹੀਂ ਗਾ।
ਖੰਡ ਪਾ ਦੋ, ਦੇਖ ਖਾਵਾਂਗੇ।
ਮੈਂ ਕਿਹੜੇ ਖੰਡ ਪਾ ਕੇ ਪਾਣੀ ਪਾ ਦਿੰਨੇ।
ਉਹ ਪਾ ਦੇ ਪਾ ਦੇ ਯਾਰ।
ਆਹ ਦੇਖ ਇੱਧਰ ਆ, ਕਿੰਨੀਆਂ ਫੁੱਲ ਗਿਆ ਇਹਦੇ।
ਕੀ ਆ ਇਹ?
ਇਹ ਕੀ ਫੁੱਲ ਗਿਆ ਭਲਾ?
ਕੀ ਭੁੱਲ ਗਿਆ?
ਪਤਾ ਨਹੀਂ।
ਸੌ ਕੀ ਫੁੱਲ ਗਈ।
ਉਹ ਬਾਬੇ,
ਸੌਗੀ ਅੰਗੂਰ ਬਣ ਗਏ।
ਉਹ ਨਹੀਂ,
ਐ ਲੱਗਦਾ ਜਿਵੇਂ ਚਣੇ ਪਏ ਹੁੰਦੇ ਆ।
ਚਿੱਟੇ ਚਣੇ ਪਏ ਹੁੰਦੇ ਜਿਵੇਂ।
ਜਾਨ ਜਾਨ ਲਾ ਕੇ ਘੁਮਾ ਭੋਰਾ ਹੱਥ।
ਆਹੋ ਘੁਮਾ, ਤੈਨੂੰ ਜ਼ਿਆਦੇ ਪਤਾ ਵਾ। ਹੁਣ ਬਾਹਰ ਥੋੜੀ ਮਾਰਨੀ ਕੱਢ ਕੇ।
ਲੈ ਬਣਾਤੀ ਦੇਗ।
ਦੇਖ ਨਹੀਂ ਹੈਗੀ ਮਾਮਾ।
ਮੰਮੀ ਪਾ ਦੋ ਯਾਰ ਪਾਣੀ, ਦੇਖੀ ਜਾਊ।
ਆਹੋ
ਚੀਨੀ ਦਾ ਪਾ ਦੀ ਆ।
ਹਮ ਬਣ ਗਈ ਬਸ। ਚਾਹ ਧਰੋ ਫਿਰ।
ਚਾਹ ਤਾਂ ਕਿਉਂ?
ਖਾਈਏ।
ਹਾਂ,
ਮੈਨੂੰ ਮਿੱਠਾ ਜ਼ਿਆਦਾ ਲੱਗਦਾ ਯਾਰ।
ਸੱਚੀ ਬਣ ਗਈ।
ਹਾਂ
ਮੇਰੀ ਤਾਂ ਚਾਹ ਧਰ ਛੇਤੀ।
ਖੜ ਜਾ ਮਾਮਾ।
ਉਹ ਬਣਾ ਲਾ ਨੀ ਦੂਜੀ ਯਾਰ, ਕੀ ਆ, ਫੋਨ ਫੜ।
ਰੀ ਧਰ ਲਾ ਚਾਹ ਤਾਂ, ਚਾਹ ਤਾਂ ਵੈਸੇ ਵੀ ਪੀਣੀ ਹੋਈ ਆ। ਪੰਜੀਰੀ ਤਾਂ ਭਰਾ ਠੰਡੀ ਹੋਈ ਖਾ ਹੋਊਗੀ।
ਹਾਂ,
ਹਾਂ ਹਾਂਜੀ,
ਆ ਚੀਨੀ ਬਚ ਗਈ ਕਰ।
ਖਾਲਾ।
ਉਹਨੂੰ ਉਹਦੇ 'ਚ ਹੀ ਪਾ ਦੇ ਲਿਫਾਫੇ 'ਚ।
ਏਦਾਂ ਹੀ ਪਾ ਲਾ।
ਹੁਣ ਤੁਸੀਂ ਇਹ ਦੱਸੋ ਵੀ ਪਿੰਨੀਆਂ ਖਾਣੀਆਂ ਕਿ ਬਰਫੀ ਖਾਣੀ ਆ?
ਪਿੰਨੀਆਂ।
ਯਾਰ ਮਿੱਠਾ ਜ਼ਿਆਦਾ ਪੈ ਗਿਆ ਰਾਤ ਮੈਨੂੰ ਮੈਨੂੰ
ਨਹੀਂ ਪਿਆ। ਦੇਖੀ ਮੇਰੀ ਸ਼ਕਲ ਆ ਰਹੀ ਇੱਧਰ।
ਤੇਰੀ ਸ਼ਕਲ ਦਾ ਕੀ ਕਰਨਾ, ਤੂੰ ਵੀ ਪੰਜੀਰੀ ਦੀ ਸ਼ਕਲ ਦਿਖਾ
ਦੇਖ ਲਓ ਗਾਇਸ, ਤੁਸੀਂ ਪੰਜੀਰੀ ਦੇਖੋ, ਤੁਸੀਂ ਕਦੀ ਪੰਜੀਰੀ ਨਹੀਂ ਦੇਖੀ। ਹੈਲੋ ਗਾਇਸ ਵੀਰੇ, ਅੱਜ ਮੈਂ ਬਣਾਈ ਹੈ ਪੰਜੀਰੀ। ਸੋ ਤੁਸੀਂ ਤਾਂ ਕਦੀ ਪੰਜੀਰੀ ਦੇਖੀ ਨਹੀਂ ਹੋਊਗੀ।
ਤੇ ਖਾ ਲਓ ਆ ਕੇ
ਖਾ ਲਓ ਆ ਕੇ।
ਜਿਹਨੇ ਖਾਣੀ ਹੈ।
ਯਾ ਬੇਬੀ।
ਐ ਸੁੱਕੀ ਸੁੱਕੀ ਜੀ ਤਾਂ ਮੈਨੂੰ ਪਸੰਦ ਨਹੀਂ ਹੈਗੀ ਹਨਾ। ਇੱਕ ਵਾਰੀ ਨਾਨੀ ਨੇ ਬਣਾਈ ਸੀ, ਉਦੋਂ ਸੁੱਕੀ ਸੁੱਕੀ ਜੀ ਬਾਹਲੀ ਬਣ ਗਈ ਸੀ ਨਾ। ਇਹ ਤਾਂ ਬਣ ਗਈ ਹੁਣ। ਤੇ ਮੇਰਾ
ਹੁਣ ਇਹ ਨਾ ਤੁਸੀਂ ਵਿੱਚ ਪਾਣੀ ਪਾਉਣ ਲੱਗੇ।
ਮੇਰਾ ਘਿਓ ਇਹ ਕਿਹੜਾ ਸੁੱਕੀ ਆ ਨੰਨੇ?
ਮੰਮੀ ਪਾ ਦੋ ਯਾਰ ਪਾਣੀ।
ਆਹ ਤੇ ਕਿੰਨਾ ਘਿਓ ਤਾਂ ਦੇਖ ਕਿਵੇਂ ਫਿਰਦਾ ਇਹਦੇ ਚ।
ਦੇਗ ਲੱਗਦੀ ਪਈ ਹੈ ਵੈਸੇ ਇਹ।
ਹੂੰ ਘਿਓ ਵੈਸੇ ਨਾ ਜ਼ਿਆਦੇ ਪੈ ਗਿਆ ਮੈਨੂੰ, ਜਿਹੜਾ ਮੈਂ ਬਾਅਦ ਚ ਘਿਓ ਪਾਤਾ ਨਾ।
ਯਾਰ ਖੋਆ ਮਾਰਨਾ ਸੀਗਾ।
ਘੱਟੋ ਘੱਟ ਪਾਈਆ ਘਿਓ ਮੈਂ ਦੋ ਕੜਛੀਆਂ ਵੱਡੀਆਂ ਵੱਡੀਆਂ ਭਰ ਕਰ ਸਕਦਾ।
ਗਾਇਸ ਇੱਕ ਵਾਰ ਨਾ ਮੇਰੇ ਨਾਨਕੇ ਮੇਰੀ ਮਾਮੀ ਨੇ ਤੇ ਮੇਰੀ ਮਾਸੀ ਨੇ ਪੰ- ਪੰਜੀਰੀ ਰਲਾਈ ਤੇ ਉਹਦੇ 'ਚ ਨਾ ਉਹਨਾਂ ਨੇ ਨੂਣ ਇੱਕ ਜਗ੍ਹਾ ਰੱਖਿਆ ਸੀਗਾ ਤੇ ਚੀਨੀ ਇੱਕ ਜਗ੍ਹਾ ਰੱਖੀ ਸੀਗੀ।
ਪੰਜੀਰੀ ਰਲਾਈ।
ਉਹਨਾਂ ਨੇ ਕੀ ਪਤਾ ਨੂਣ ਕਿਹੜਾ ਤੇ ਚੀਨੀ ਕਿਹੜੀ। ਉਹਨਾਂ ਨੂੰ ਜਿਹੜਾ ਲੱਗਾ ਉਹਨਾਂ ਨੇ ਚੱਕ ਕੇ ਨੂਣ ਪਾਤਾ ਕਿੰਨੇ ਨਹੀਂ ਨਹੀਂ ਕਿ- ਕਿੰਨੇ ਕਿੱਲੋ ਬਣਾਈ ਸੀਗੀ?
ਨੂਣ ਵਾਲੀ ਪੰਜੀਰੀ ਬਣਾਤੀ। ਉਹਨਾਂ ਨੇ ਵਾਹਵਾ ਸਮਾਨ ਸਮੂਨ ਪਾਇਆ ਸੀ।
ਬਾਵਾ ਮਹਾ ਅਖਰੋਟ ਵਗੈਰਾ ਸਾਰਾ ਕੁਝ ਪਾਇਆ ਸੀਗਾ ਉਹਨਾਂ ਨੇ, ਠੀਕ ਆ?
ਹਾਂ,
ਤੇ ਪਾ ਪੂ ਕੇ ਤਿੰਨ ਚਾਰ ਕਿੱਲੋ ਪੰਜੀਰੀ ਸਾਰੀ ਵੇਸਟ ਗਈ, ਸਾਰੀ ਵੇਸਟ।
ਬਾਅਦ ਚੋਂ ਸਾਲੇ ਬਾਅਦ ਚੋਂ ਸਾਲੇ ਡਰਾਈ ਫਰੂਟ ਚੁੱਕ ਚੁੱਕ ਖਾਈ।
ਸਹੀ ਗੱਲ ਆ। ਬਾਅਦ ਚੋਂ ਡਰਾਈ ਫਰੂਟ ਨੂਣ ਵਾਲਾ ਚੁੱਕ ਚੁੱਕ ਖਾਣ ਵਿੱਚ।
ਹਾਂ।
ਪਾਪਾ ਹੀ ਖਾਦਾ ਸੀਗਾ, ਪਾਪਾ ਨੇ ਖਾਦਾ ਸੀ।
ਨਹੀਂ ਆ, ਮਾਮੂ ਨੇ ਖਾਦਾ ਸੀਗਾ।
ਮਾਮੂ ਨੇ ਤੇ ਪਾਪਾ ਨੇ ਫਿਰ ਮਾਮੂ ਉਹ ਉੱਥੇ ਪਾ ਕੇ ਆਏ ਸੀਗੇ
ਕਿੱਥੇ?
ਗਊਸ਼ਾਲਾ।
ਬਣ ਗਈ ਬਸ ਅੰਮਾ, ਲਿਆਵਾ ਕੋਲੀ।
ਪਹਿਲਾਂ ਬਾ-
ਨਾ ਤੂੰ ਆ ਕਰ, ਮੂੰਹ ਕਰ ਸਿੱਧੀ, ਮੈਂ ਕਹਿੰਦੀ ਮੂੰਹ ਚ ਜਾਣ ਦੇ।
ਮੈਂ ਟੇਸਟ ਕਰਕੇ ਕਰਦੀ ਮਿੱਠਾ।
ਪਹਿ- ਪਹਿਲਾਂ ਬਾਬਾ ਜੀ ਨੂੰ ਬਾ-
ਓਏ ਖੜ ਜਾ, ਪਹਿਲਾਂ ਕੱਟ ਲੈਣ ਦੇ ਭੋਰਾ।
ਆ ਉਹ ਇੱਥੇ ਕਿਆ ਦੇ।
ਕੋਲੀ ਚੱਕ,
ਮੈਂ ਡੋਂਗਾ ਫੜਿਆ।
ਯਾਰ ਤੂੰ ਕੋਲਾ ਚੱਕ।
ਸਟੀਲ ਦੀ ਕੋਲੀ ਚੱਕ ਲੈ ਮਾਮਾ, ਇਹ ਟੁੱਟ ਟੁੱਟ ਜਾਊਗੀ ਕਿਤੇ।
ਯਾਰ ਸਟੀਲ ਦੀ ਕੋਲੀ ਚੱਕ।
ਤੋ ਪੰਜੀਰੀ ਆਪਣੀ ਬਣ ਚੁੱਕੀ ਤੇ ਇੱਧਰ ਮੈਂ ਖਾ ਰਿਹਾ ਆਲੂ ਭੁਜੀਆ, ਰੀਤਾ ਬੈਠਾ ਤਾਂ ਪੰਜੀਰੀ ਆ ਪਈ ਆ। ਤੁਸੀਂ ਕੀ ਬਣਾਉਣ ਲੱਗੇ ਹੋ? ਟੋਸਟ ਹੈ? ਯੋ ਦੋਸਤੋ, ਟੋਸਟ ਬਣੇਗੀ ਅੱਜ। ਤਾਂ ਪੰਜੀਰੀ ਗਾਇਸ ਇੱਧਰ
ਤੂੰ ਦੱਸ ਕੀ ਖਾਣਾ ਵਾ?
ਪੰਜੀਰੀ। ਤੁਸੀਂ ਗੈਸ ਚਲਾਇਆ?
ਨਹੀਂ,
ਇਹ ਠੰਡੀ ਹੋ ਗਈ ਹੋਊਗੀ।
ਤੂੰ ਇਹਨੂੰ ਨਾ ਛੇੜ,
ਠੀਕ ਹੈ, ਚਲੋ ਟੋਸਟ ਬਣਾਓ ਫਿਰ, ਟੋਸਟ ਖਾਂਦੇ ਆ।
ਇਹਨੂੰ ਠੰਡੀ ਹੋਣ ਦੇ ਹਜੇ।
ਟੋਸਟ ਕਿੰਨੇ ਟਾਈਮ ਚ ਬਣਨਗੇ?
ਨਾਨੀ ਕਹਿੰਦੀ, ਮੈਂ ਨਾਨੀ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਮਾੜਾ ਜਿਹਾ ਮਿੱਠਾ ਤੇਜ਼ ਲੱਗਦਾ ਵਾ।
ਹਾਂ।
ਨਾਨੀ ਕਹਿੰਦੀ ਜਦ ਠੰਡੀ ਹੋ ਗਈ ਉਦੋਂ ਨਹੀਂ ਲੱਗਣਾ।
ਹਾਂ, ਚਲੋ ਕੋਈ ਨਹੀਂ, ਦੇਖਦੇ ਫਿਰ, ਕਿਹੜਾ ਖਾਣੀ, ਫਿਰ ਵੀ ਖਾਣੀ ਆ। ਚਲੋ।
ਮੈਂ ਤਾਂ ਕਿਹਾ ਸੀ ਥੋੜਾ ਜਿਹਾ ਆਟਾ ਭੁੰਨ ਕੇ ਹੋਰ ਪਾ ਦਿੰਨੇ, ਮਿੱਠਾ ਘੱਟ ਜੂਗਾ।
ਨਹੀਂ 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 ਨਹੀਂ, ਤੁਸੀਂ ਟੋਸਟ ਭਿਓ, ਚਲੋ ਪਹਿਲਾਂ ਟੋਸਟ ਬਣਾਓ ਤਾਂ ਉਹੀ ਹੋਈ ਜਾਣੀ ਆ, ਠੰਡੀ ਹੋਈ ਜਾਣੀ ਆ। ਚੰਗੀ ਤਰ੍ਹਾਂ ਡਿਪ ਕਰੋ, ਚੰਗੀ ਤਰ੍ਹਾਂ। ਕੋਨੇ ਰਹਿ ਗਏ ਦੇਖੋ,
ਨਹੀਂ, ਤੂੰ ਮੈਨੂੰ ਸਿਖਾਏਗਾ ਹੁਣ? ਹੈ ਹੈ
ਜਿੱਥੇ ਗਲਤ ਕਰੋਗੇ।
ਬਸ ਕਰਿਆ ਕਰ, ਤੂੰ ਮੇਰੀਆਂ ਗਲਤੀਆਂ ਕੱਢਣ ਨੂੰ ਹੀ ਜੰਮਿਆ ਮੈਂ ਹਨਾ।
ਹੁਣ ਮੈਂ ਵੱਡਾ ਹੋ ਗਿਆ ਨਾ।
ਹੱਥ ਪਾ ਕੇ ਦੇਖ, ਉਂਗਲ ਪਾ ਕੇ ਪਹਿਲਾਂ, ਤੱਤਾ ਹੋ ਗਿਆ?
ਮੈਂ ਕਰੋਗੇ ਹੋ ਗਿਆ।
ਨਹੀਂ ਹੋਇਆ ਹਜੇ। ਆਹ ਮੇਰਾ ਉਹ ਕਰੇਗਾ, ਆ ਬ੍ਰੈਡ ਹੁਣ ਭਿਉਂਤਾ ਮੇਰਾ।
ਠੀਕ। ਪਾ ਦੋ ਫਿਰ, ਉਹ ਜਦ ਤੇਲ ਵੀ ਗਰਮ ਹੋ ਹੀ ਜਾਣਾ, ਪਾ ਦੋ। ਠੀਕ ਹੈ ਸੀ, ਹੋ ਗਿਆ ਵਾ ਨਾ
ਵਾਹਿਗੁਰੂ।
ਦੋਸਤੋ। ਚਲੋ ਬਣ ਚੁੱਕਿਆ ਵਾ ਤੇ ਚਲੋ ਦੋਸਤੋ, ਹੁਣ ਟੋਸਟ ਬ੍ਰੈਡ ਖਾਣੇ, ਫਿਰ ਬਾਅਦ ਚੋਂ ਪੰਜੀਰੀ ਖਾਵਾਂਗੇ। ਜਦੋਂ ਪੰਜੀਰੀ ਹੁਣ ਠੰਡੀ ਹੁੰਦੀ ਪਿੰਨੀਆਂ ਬਣਾਉਂਦੇ, ਫਿਰ ਮਿਲਾਂਗੇ ਤੁਹਾਨੂੰ ਹੁਣ।
ਹਾਏ ਮੈਂ ਮਰ ਗਈ ਓਏ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋਇਆ?
ਆਹ ਦੇਖੀ, ਆਹ ਵਾਲੀ ਜਿਹਦੀ ਆਹ ਆਹ ਵਾਲੀ ਨਾ, ਆਹ ਦੇਖ, ਆਹ ਵਾਲੀ ਆਹ ਵੱਜੀ।
ਹਾਂ, ਓ ਧਿਆਨ ਨਾਲ ਮੰਮੀ, ਧਿਆਨ ਨਾਲ। ਤੂੰ ਆਲੂ ਭੁਜੀਆ ਬਚਾਓ ਰੀਤ, ਤੂੰ ਆਲੂ ਭੁਜੀਆ ਬਚਾਓ।
ਬੜਾ
ਨਹੀਂ ਨਹੀਂ, ਇੰਨੇ ਥੋੜੀ ਨਿਕਲ ਆਂਦਾ ਹੁਣ। ਤੂੰ ਟੋਸਟ ਦੇਖ, ਟੋਸਟ ਬਣ ਗਿਆ।
ਆਹ ਦੇਖੋ ਗਾਇਸ, ਤੁਹਾਨੂੰ ਪੰਜੀ ਦੇਰ ਲਾਉਣੀ ਮੈਂ ਖਾਵਾਂ।
ਰਹਿਣ ਦੇ, ਗਾਲਾਂ ਪੈ ਗਈਆਂ ਮੇਰੇ ਪਹਿਲਾਂ।
ਐ ਐ ਕਰਕੇ ਲਈ ਤੀ ਮੈਂ ਲਈ ਨਹੀਂ।
ਤੇਲ ਭੋਰਾ ਵੱਧ ਪਾ ਲੈਂਦਾ।
ਤੇਲ ਤਾਂ ਵਾਧੂ ਆ, ਉਹ ਨਾਲ ਪਰੇ ਜਾ ਕੇ ਜੁੜ ਗਿਆ। ਤੇਲ ਇੰਨਾ ਪਾ ਕੇ ਕੀ ਬਾਹਲਾ ਤੇਲ ਤੇਲ ਜਿਹਾ ਬੁਰਾ ਲੱਗਦਾ।
ਬਣਾਉਣ ਬਣਾਉਣ ਕਿਹੜੇ ਨੀ ਤੂੰ?
ਦੋਸਤੋ, ਆ ਦੇਖੋ, ਸਬੂਤ ਸਬੂਤ ਹੈਗਾ ਵਾ,
ਆ ਪਾਗਲ ਯਾਰ, ਤੇ ਲਾ ਤਾਂ ਮੰਮੀ ਜਾ ਕੱਢ ਦੋ
ਸਬੂਤ ਮੈਂ ਢਾਂਦਾ ਸੀ।
ਯਾਰ, ਤਾਂ ਕਿਹੜੇ ਜਾਣਾ ਹੁਣ, ਪਾਗਲ ਆ ਤੂੰ।
ਚਲੋ ਦੋਸਤੋ ਯਾਰ, ਪਿੰਨੀਆਂ ਬਣਾਉਂਦੇ ਹਾਂ, ਉਦੋਂ ਮਿਲਦੇ ਤੁਹਾਨੂੰ ਆਪਾਂ। ਜਦ ਤੱਕ ਆਲੂ ਭੁਜੀਆ ਇੰਜੋਏ ਕਰਦਾ ਆਪਾਂ।
ਇੰਨਾ ਤਾਂ ਉੱਤੇ ਲੱਗਿਆ ਵਾ।
ਹੁਣ ਇੱਧਰ ਪਿੰਨੀਆਂ ਬਣਨੀਆਂ ਸਟਾਰਟ ਹੋਣ ਲੱਗੀਆਂ। ਮੈਂ ਵੱਟੋ ਫਿਰ, ਮੈਂ ਵੀ ਵੱਟਣੀ ਆ ਪਿੰਨੀ।
ਵੱਟ ਦੇ, ਰੁਕ ਜਾ। ਕੀ ਲੈ ਗਾਂ ਕੁਆਂਟਲ ਤੂੰ
ਪਿੰਨੀਆਂ।
ਕੋਈ ਨਾ,
ਇਹ ਲੱਡੂ ਨੇ ਗਿਆ, ਵਿਆਹ ਵਾਲੇ ਲੱਡੂ ਨੀ
ਵੱਟਣੀਆਂ ਨੇ
ਕੋਈ ਨਹੀਂ, ਮੈਂ ਵੀ ਕਰੂੰਗਾ, ਮੈਨੂੰ ਨਹੀਂ ਪਤਾ।
ਬਣਾਉਣ ਲੱਗੇ।
ਰਿੱਤਿਆ ਫੜੇ ਕੰਡ
ਯਾਰ, ਇਹ ਤਾਂ ਬਹੁਤ ਜ਼ਿਆਦਾ ਘਿਓ ਬਹੁਤ ਹੈ ਇਹ ਚ, ਨਾਲੇ ਗਰਮ ਹੈ ਨੰਨੇ ਇਹ।
ਗਰਮ ਆ ਜਾ।
ਫਿਰ ਕੀ ਹੋ ਗਿਆ ਯਾਰ? ਦੋਸਤੋ, ਸਾਡਾ ਕੁਰੀ ਵੀ ਆਇਆ ਵਾ। ਕੁਰੀਏ ਰੀਚਾ ਦੀ ਕੁਰੀਏ, ਬੱਚੜੇ ਬੱਚੜੇ ਲਾਲਾ ਦੇਖ ਲਾ ਪਿੰਨੀਆਂ ਦੇਖ ਕੇ।
ਜੀ
ਪਿੰਨੀਆਂ ਕੀ ਬਣਾਉਣ ਲੱਗੇ ਇੱਧਰ?
ਕੱਲ ਨੂੰ ਆਉਂਗਾ।
ਕੀ ਹੋ ਗਿਆ ਅੰਮਾ?
ਗਰਮ ਹੈ, ਹੱਥ ਨਹੀਂ ਲੱਗਦਾ ਗਾ।
ਹੋਰ ਕੀ?
ਫਿਰ ਕੀ ਹੋ ਗਿਆ?
ਹੱਥ ਮੱਚ ਗਿਆ।
ਜੀਭ ਲਾ ਲਓ,
ਉਹ ਦੇਖ ਲਓ, ਮੱਚ ਗਿਆ ਹੱਥ।
ਦਿਖਾਇਓ।
ਇਹਦੇ ਕਾ ਜੀ ਮਾੜਾ।
ਬੋਲ ਚਾਟ ਨਹੀਂ ਬੰਦੀ।
ਇੱਧਰ ਕਰ ਜੀ, ਮਾਰਾ ਗਈ ਤੂੰ ਮਾਰਨੀ ਆ।
ਭੁੱਖ ਸਿੱਧਾ Guri ਦੀ ਜੀਭ।
Hello hello guys, this is where where we go from.
ਨੋ।
ਹੂੰ ਉਰਦੂ ਬੋਲਦਾ ਹੈ ਅੰਮੀ।
ਕੀ ਸੀਗਾ ਇਹ?
ਕੱਲ ਦੇ ਬਲੌਗ ਚ ਮਨਿੰਦਰ ਦਾ ਦੋਸਤ ਚਾਲੂ ਲੈ ਕੇ ਉੱਡ ਗਿਆ ਸੀ।
ਮਨਿੰਦਰ ਦਾ ਦੋਸਤ ਝਾੜੂ ਲੈ ਕੇ ਉੱਡ ਗਿਆ ਸੀ।
ਹਾਂਜੀ।
ਹਾਏ ਹਾਏ ਉੱਤੇ
ਹੁਣ ਸਾਰੇ ਕਾਲੇ ਹੋ ਜਾਣਗੇ।
ਅਸੀਂ ਤਾਂ ਕੋਈ ਕਾਲੇ ਨਹੀਂ ਹੈਗੇ,
ਤੇਰਾ ਉਹ ਵੀ ਦੋਸਤ, ਉਹ ਵੀ
ਰੰਗ ਰੀਤ
ਤੂੰ ਹੀ ਕਾਲਾ ਮਾਂ।
ਮਨਿੰਦਰ ਦੀ ਨੇ।
ਪਿੰਨੀਆਂ ਗਈਆਂ ਸੀ ਰਹਿਮਾ, ਦੇਖੋ ਫਿਰ
ਹਾਂ, ਖੜ ਜਾ ਜੇ, ਠੰਡੀ ਹੋ ਲੈਣ ਦੇ। ਹਾਏ, ਮੇਰਾ ਸਿਰ ਦੁਖਦਾ ਯਾਰ।
ਕਿ ਮੂਡ ਨਹੀਂ ਹੈਗਾ।
ਕਿਉਂ ਨਹੀਂ ਹੈਗਾ ਮੂਡ?
ਇੰਨਾ ਅੱਧਾ ਘੰਟਾ।
ਸੱਤ ਹਜੇ ਸਵਾ ਛੇ ਹੋਇਆ। ਕੋਈ ਨਾ ਚੱਲ ਜੀ, ਤੂੰ ਕਿਹੜਾ ਹੁਣੀ ਜਾਣਾ। ਦੇਖ ਲਾ, ਆ ਬਿੱਲੀ ਦੇ ਸਰਾਣੇ ਦੁੱਧ ਨਹੀਂ ਜੰਮਦਾ।
ਦੇਖਣ
ਆ ਦੇਖਿਓ,
ਸੈਟੀਸਫਾਈਂਗ ਕਿੰਨੀ ਆ।
ਆ ਸਾਹਿਬ ਜੀ ਨੇ। ਇਹਨੇ ਜਾਣਾ ਵਾ ਕਿਤੋਂ।
ਦੋਸਤੋ, ਮੈਂ ਥੋੜੀ ਦੇਰ ਪਹਿਲਾਂ ਬਾਹਰ ਸੀ, ਮੈਨੂੰ ਪਤਾ ਨਹੀਂ ਸੀ ਘਰੇ ਕੀ ਹੋਣ ਡਿਆ। ਘਰੇ ਚੋਰੀ ਚੋਰੀ ਇੱਧਰ
ਦਫਾ ਆ ਜਾ, ਤੂੰ ਬਾਹਰ ਨਿਕਲ ਜਾ।
ਤੂੰ ਪਿੰਨੀਆਂ ਵੱਟ ਲਾ। ਦੋਸਤੋ, ਗੋਲ ਓਏ ਓਦਾਂ ਵੱਟ ਲਾ, ਲੰਬੀਆਂ ਲੰਬੀਆਂ ਪਿੰਨੀਆਂ ਜਿਹੜੇ ਨਾਲ ਨਹੀਂ ਕਰਦੇ ਹੁੰਦੇ।
ਚੱਲ।
ਸਹੀ ਗੱਲ ਆ, ਮਾਂ ਦੀ ਰੀਸ ਕੋਈ ਨਹੀਂ ਕਰ ਸਕਦਾ। ਇਹ ਮੈਂ ਨਾਨੀ ਮਾਂ ਨੂੰ ਕਹਿ ਰਿਹਾ।
ਖਾਓ ਮੰਮਾ, ਖਾ ਲੈ ਇੱਕ। ਚਾਹ ਬਣਾ ਲਓ।
ਇੱਕ ਤਾਂ ਦੇ ਦੋ।
ਚਾਹ ਬਣਾ ਲਓ, ਇੱਕ ਦੇ ਦਿਓ।
ਲੈ।
Thank you.
ਤੈਨੂੰ ਥੋੜੀ ਦੇਣ ਲੱਗੀ ਆ। ਹੁਣ ਕਰਨ ਲੱਗਿਆ ਸੀ ਮੂੰਹ ਮੱਚ ਜਾ ਮੂੰਹ।
ਸੋ ਮੈਨੂੰ ਇੱਕ ਲੱਡੂ ਮਿਲ ਚੁੱਕਿਆ ਹੈ। ਜੇ ਤੁਸੀਂ ਵੀ ਖਾਣਾ ਚਾਹੁੰਦੇ ਹੋ ਤਾਂ ਸਾਡੇ ਘਰੇ ਆ ਸਕਦੇ ਹੋ।
ਇੱਧਰ।
ਓਹੋ।
ਹਾਂ, ਕਿੱਥੇ ਜਾਏ ਕਿ ਖਾ ਲੈ ਇੱਕ ਲੱਡੂ।
ਹਮ।
ਕਿੱਦਾਂ ਬਣੇ? ਮੈਨੂੰ ਵੀ ਟੇਸਟ ਕਰਾ ਦਿਓ।
ਨਾ ਨਾ ਵੀਰੇ ਨਾ, ਇਹ ਤੇਰੇ ਲਈ ਨਹੀਂ ਹੈ।
ਇਹਦੇ ਚ ਮਿੱਠਾ ਪੂਰਾ? ਇਹਦੇ ਚ ਮਿੱਠਾ ਪੂਰਾ?
ਪੂਰਾ।
ਹੁਣ ਦੋਸਤੋ, ਹਰ ਵਾਰੀ ਮੰਮਾ ਚਾਹ ਬਣਾਉਂਦੇ, ਆਂਟੀ ਜੀ ਮਿੱਠਾ ਨਹੀਂ ਪੂਰਾ।
ਅੱਜ ਵੱਧ ਹੀ ਪੈ ਗਿਆ ਮਾਮਾ।
ਹਮ ਮੇਰੇ ਪੂਰਾ ਸੈੱਟ ਆ।
ਮੈਨੂੰ ਵੀ ਇੱਕ ਦੋ ਥੋੜੀ ਜਿਹੀ।
ਨਹੀਂ ਨਹੀਂ, ਤੇਰੇ ਲਈ ਮਿੱਠਾ ਜ਼ਿਆਦਾ ਹੋ ਜਾਊਗਾ।
ਮੰਮਾ ਖਾ ਗਏ ਵੈਸੇ ਟੋਸਟ ਸਾਰੇ? ਹੈ ਅੰਮਾ?
ਹਾਂ।
ਟੋਸਟ ਖਾ ਲਏ ਵੈਸੇ ਸਾਰੇ?
ਖਾ ਲਏ, ਹੋਰ ਟੋਸਟ ਹੁਣ ਪਏ ਆ।
ਮੰਮਾ, ਪਿੰਨੀਆਂ ਬਣ ਜਾਣਗੀਆਂ ਨਾ ਮੈਨੂੰ ਲੱਗਦਾ ਪੱਚੀ ਸੌ।
ਹਾਂ, ਤੇ ਲੰਗਰ ਲਾਉਣਾ।
ਡੱਬਿਆਂ 'ਚ ਡੱਬਿਆਂ 'ਚ ਪਾ ਕੇ ਮੇਰੇ ਵਿਆਹ ਦੇ ਕਾਰਡ ਵੰਡ ਆਉਂਦੇ ਆ।
ਹੋਰ
ਉਹ ਮੇਰਾ ਕਾਲੂ ਆ ਗਿਆ।
क्या मुझको एक वो लड्डू मिल सकता है?
ਪਰਚੀਆਂ ਲੈ ਕੇ ਰੱਖ ਦੋ ਉੱਥੇ।
ਕੀ ਕਾਦੀਆਂ?
ਪਰਚੀਆਂ ਲੈ ਕੇ ਵਿਆਹ ਦੀਆਂ ਆਪਦੀ ਤਰੀਕ ਪੱਕੀ ਕਰ।
ਕਿੰਨੀਆਂ ਪਰਚੀਆਂ ਦੱਸੋ?
ਕਿ ਕਿੰਨੀ ਕਿੰਨੀ ਵਾਰੀ ਕਿੰਨੀ ਕਿੱਦਣ ਦੀ ਤਰੀਕ ਸੈੱਟ ਆ ਮੇਰੇ ਵਿਆਹ
ਕਾਹਦੇ ਲਈ?
ਖਾਲੀ ਦੇਖ ਕਿਹੜੀ ਤਰੀਕ ਆ।
ਦੀ?
ਫਿਰ ਤਾਂ ਮੈਂ ਨਾ ਸੱਤ ਜਾਂ ਬਾਈ ਰੱਖ ਲਾ ਜਾਂ ਗਿਆਰਾਂ ਰੱਖ ਲਾ,
ਗਿਆਰਾਂ ਗਿਆਰਾਂ ਡਨ।
ਪੱਚੀ ਵੀ ਰੱਖ ਸਕਦਾ। ਗਿਆਰਾਂ ਡਨ।
ਠੀਕ ਆ ਅੰਮਾ।
ਹੁਣ ਗਿਆਰਾਂ ਨੂੰ ਸਾਡਾ ਬਲੌਗ ਆਊਗਾ ਚੀਮੇ ਦਾ ਵਿਆਹ ਦਾ, ਡਾਂਸ ਕਰਕੇ ਤੁਹਾਨੂੰ ਪੂਰਾ ਦਿਖਾਵਾਂਗੇ ਅਸੀਂ। ਐਂ ਲਾ
ਏਦਾਂ ਵਾਲਾ ਸਟੈਪ ਵਾਲਾ ਤੂੰ ਕਰਕੇ ਦਿਖਾ, ਮੇਰੇ ਦੋਨੋਂ ਹੱਥ ਬੀਜੀ ਆ।
ਇੱਧਰ ਆ ਜਾਓ।
ਹਾਂ ਹਾਂ ਹਾਂ, ਆਹ ਵਾਲਾ ਸਟੈਪ ਜ਼ਰੂਰ ਕਰਨਾ ਸੀ ਆਹ ਵਾਲਾ।
मुंह में ऐसे रखना है रुमाल।
ਗਿੱਧਾ ਪਾਉਣ ਜੱਟੀਆਂ ਬਨੇਰੇ ਵਾਲੇ ਦੇ।
ਹਾਂ, ਐਂ ਕਰਕੇ ਨੱਚਣਾ ਸੀ। ਦੋਸਤੋ, ਗਿਆਰਾਂ ਤਰੀਕ ਨੂੰ ਆਪਾਂ ਡਨ ਰੱਖਣਾ ਫਿਰ ਗਿਆਰਾਂ ਤਰੀਕ ਨੂੰ ਵਿਆਹ
ਗਿਆਰਾਂ ਤਰੀਕ ਨੂੰ ਬ- ਇਹਦਾ ਅੱਜ ਹੋਣਾ ਕਿਹਦੇ ਨਾਲ ਆ?
डन।
ਹੈ। ਉਹ ਅਸੀਂ ਸੀਕ੍ਰੇਟ ਸੀਕ੍ਰੇਟ
हाँ, वो आप सबको सरप्राइज मिलेगा।
ਗਿਆਰਾਂ ਤਰੀਕ ਨੂੰ ਨਹੀਂ ਵੀ ਦੱਸਣਾ ਜੀ ਅਸੀਂ। ਬੰਦੇ ਹੋਣਗੇ
ਅਸੀਂ ਤੁਹਾਨੂੰ ਡਾਂਸ ਦਿਖਾ ਦਾਂਗੇ, ਪਾਰਟੀ ਦਿਖਾ ਦਾਂਗੇ, ਪਰ ਤੁਹਾਨੂੰ ਚੀਮੇ ਦੀ ਹੋਣ ਵਾਲੀ ਵਾਈਫ ਨਹੀਂ ਦਿਖਾਣੀ।
ਘਰ
तो चलो, मेरे को फोन आ रहा है छोटू बाबू का।
ਫੋਨ ਕਿਹਦਾ ਆ ਰਿਹਾ?
ਛੋਟੇ ਭਰਾ ਦਾ ਫੋਨ।
ਹੈਲੋ।
ਤੁਸੀਂ ਇਹ ਦੱਸੋ, ਕਿੰਨੀਆਂ ਪਿੰਨੀਆਂ ਵੱਟਣੀਆਂ ਮੈਂ?
ਨਾ ਵੀਰੇ ਨਾ।
ਸਾਰੀਆਂ ਹੀ ਵੱਟੂਗੀ ਜਿੰਨੇ ਹੈਗੇ ਨੇ।
ਪੰਜੀਰੀ ਉੱਧਰ ਰੱਖਣੀ ਨਹੀਂ ਕੌਲੀ ਚ ਪਾ ਕੇ ਖਾਣ ਲਈ?
ਆਈ ਬਹੁਤ ਖਾਈ ਦੀਆਂ।
ਨਹੀਂ, ਕੌਲੀ ਚ ਪਾ ਕੇ ਵੀ ਖਾਣੀ ਆ।
ਓਕੇ ਓਕੇ, तो ना मेरे तो फोन कर, मैं ना तेरा नंबर सेव करके चेक कर रहा सोनी तो फोन लग गई सोनी ने।
ਪਿੰਨੀਆਂ ਨਾਲ ਸੌਖਾ ਹੈ, ਬੰਦਾ ਪਿੰਨੀ ਚੱਕਦਾ ਖਾ ਲੈਂਦਾ।
ਹਾਏ
ਮੈਂ ਇਸ ਟਾਈਮ ਸੋਨੀ ਦੇ ਘਰੇ ਉਹ ਲੱਡੂ ਖਾ ਰਿਹਾ।
ਮੰਮਾ, ਮੇਰੀ ਨੀਤ ਮਾੜੀ ਹੋਈ ਜਾਂਦੀ ਆ।
ਐ ਕਰਦਾ ਜਿਵੇਂ ਕੁਛ ਦੇਖਿਆ ਨਹੀਂ ਹੁੰਦਾ।
ਇੱਕ ਦੇ ਦੋ ਮੰਮਾ, ਇਹ ਵੰਨ ਦੇ ਦੋ, ਨਹੀਂ ਮੇਰੇ ਸਾਰੇ ਚ ਨੀਤ ਪੈਣੀ ਆ।
ਹਾਂ,
ਕਾਹਤੋਂ ਐਵੇਂ ਤੁਸੀਂ ਚਾਹੁੰਦੇ ਵੀ ਤੁਹਾਡਾ ਢਿੱਡ ਖਰਾਬ ਹੋ ਜੇ?
ਨਹੀਂ, ਖਾਈ ਤਾਂ ਜਾਂਦਾ ਵਾ ਹੁਣ ਤੂੰ ਵਿੱਚ ਹੀ।
ਨਿੱਕੀ ਕਿੱਥੇ ਖਾਧੀ ਆ?
ਹਾਂ।
ਆ ਡੱਬੀ ਚੋਂ ਭੋਰਾ ਕੱਢ ਕੇ ਖਾ ਗਿਆ।
ਨਾ ਫੜ।
ਦੋਸਤੋ, ਫਾਈਨਲੀ ਮੈਨੂੰ ਵੀ ਮਿਲ ਚੁੱਕੀ ਆ।
ਚਲ ਹੁਣ ਦਾਦੇ ਦੀ ਗੱਲ ਹੈ।
ਹੁਣ ਦੀ ਗੱਲ।
ਤੈਨੂੰ ਤਾਂ ਪਹਿਲਾਂ ਦਿੱਤੀ ਆ ਮਾਮਾ।
ਹੈਲੋ।
ਬਸ ਗਾਇਸ, ਮੇਨ ਗੱਲ ਇਹ ਆ ਵੀ ਅੱਜ ਆਪਾਂ ਬਣਾਈਆਂ ਸੀ ਪਿੰਨੀਆਂ ਤੇ ਗਿਆਰਾਂ ਤਰੀਕ ਨੂੰ ਰੱਖਤਾ ਮੇਰਾ ਵਿਆਹ।
ਨਹੀਂ ਨਹੀਂ, ਫਿਰ ਵੀ ਮੈਂ ਦੱਸ ਦਿੰਦਾ।
ਵਿਆਹ ਕੌਣ ਕੌਣ ਦੇਖਣਾ ਚਾਹੁੰਦਾ ਮਨਿੰਦਰ ਦਾ, ਦੱਸੋ ਕਮੈਂਟ ਕਰ।
ਦੱਸੋ ਕਮੈਂਟ ਕਰਕੇ, ਜਿਹਨੇ ਜਿਹਨੇ ਵਿਆਹ ਤੇ ਆਣਾ ਆਪਾਂ ਇਨਵੀਟੇਸ਼ਨ ਕਾਰਡ ਦੇਣ ਆਵਾਂਗੇ ਵਿਆਹ ਤਾਂ।
ਨਹੀਂ ਨਹੀਂ, ਅਸੀਂ ਸਟੋਰੀ ਪਾ ਦਾਂਗੇ, ਤੁਸੀਂ ਫਾਰਮ ਫਿਲ ਕਰ ਦਿਓ ਬਸ।
ਨਾਲ ਨਾਲ ਖੋਏ ਦੀਆਂ ਪਿੰਨੀਆਂ ਫਾਰਮ ਫਿਲ ਕਰ ਦੇ,
ਆਨਲਾਈਨ ਇਨਵੀਟੇਸ਼ਨ ਦਵਾਂਗੇ ਤੇ ਸ਼ਗਨ ਆਨਲਾਈਨ ਪਾ ਦਿਓ, ਵਿਆਹ ਵੀ ਆਨਲਾਈਨ ਹੀ ਦੇਖ ਲਿਓ।
ਲਿੰਕ ਲਿੰਕ ਭੇਜਾਂਗੇ।
ਹੂੰ
ਨਹੀਂ ਨਹੀਂ, ਵਿਆਹ ਵੀ ਆਨਲਾਈਨ ਹੀ ਸਹੀ ਫਿਰ।
ਹੂੰ ਵਧਾਈਆਂ ਦੇ ਦਿਓ ਸਾਨੂੰ ਮੈਸੇਜ ਕਰ ਕਰਕੇ, ਮੈਂ ਉਹ ਕਮੈਂਟ ਕਰ ਕਰਕੇ।
ਕਾਲੂ ਸੱਚੀ ਵਿਆਹ ਕਰਨਾ?
ਕਰ ਲੈਣਾ ਆਪਾਂ।
ਸ਼ੇਰਵਾਨੀ ਲੈ ਚੱਲਦੇ, ਸ਼ੇਰਵਾਨੀ।
ਸ਼ੇਰਵਾਨੀ ਲੈਣ ਚੱਲ।
ਕਿੰਨਾ ਸ਼ੌਕ ਹੈ ਸ਼ੇਰਵਾਨੀ ਪਾਉਣ ਦਾ, ਇੱਕ ਵਾਰੀ ਪਾਏਗਾ ਨਾ ਸਾਰੀ ਜ਼ਿੰਦਗੀ ਪਛਤਾਏਗਾ।
ਕੋਈ ਨਹੀਂ, ਗਿਆਰਾਂ ਤਰੀਕ ਨੂੰ ਪਾ ਲੈਣੀ ਫਿਰ।
ਗਿਆਰਾਂ ਤਰੀਕ ਨੂੰ ਇੱਥੇ ਵੀ ਉਹਨੂੰ ਤਾਂ ਡੀਕ ਲਾ,
ਤੇ ਪਾਪੇ ਨੂੰ ਵੀ ਕਰ ਲੈਣਾ, ਕਰਨ ਵਾਲਾ ਬੁਲਾ ਲਾਂਗੇ, ਕੋਈ ਨਹੀਂ।
ਕੋਈ ਗੱਲ ਨਹੀਂ,
ਪਾਪੇ ਨੇ ਆ ਜਾਣਾ, ਦੇਖਿਆ ਹੁਣ ਕਾਹਦੇ ਵਿਆਹ ਤਾਂ ਵਿਆਹ ਤਾਂ ਹੁਣ ਗਿਆਰਾਂ ਤਰੀਕ ਨੂੰ ਪੱਕਾ।
ਛੱਡ ਦੇ ਵਿੱਚ ਕੁਰਚ ਖੁਰਚ।
ਕੋਈ ਰੋਕ ਨਹੀਂ ਸਕਦਾ।
ਸਾਨੂੰ ਰੋਕ ਨਹੀਂ ਸਕਦੀ ਤੂੰ।
ਮੈਂ ਦੱਸ ਜਗਰਾਤੇ ਤੇ ਜਾਇਆ ਅੱਜ?
ਲਾ
ਹੁਣ ਤਾਂ ਮੈਂ ਵੀ ਨਹੀਂ ਜਾਂਦਾ।
ਜਾਣਾ ਨਹੀਂ ਜਗਰਾਤੇ ਤੇ।
ਝੂਠ ਬੋਲਦਾ ਤੂੰ, ਡੱਬੀ ਚ ਗਲੀਆਂ ਕੱਢਦੀ ਅਗਲਿਆਂ ਦੀ, ਹੋਰ ਦੇਣੇ ਤੇ ਲੈਣੇ ਪੈ ਜਾਣ।
ਹੂੰ ਗੁਜਰਾਤ
ਜਿਮ
ਇਹ ਉਹੀ ਆ ਭਰਾਵਾ, ਦੇ ਦੇ, ਅਗਲੀ ਡੇਲੀ ਬੋਲਦੀ ਆ ਮੇਰੀ ਸਾਗ ਦਾ ਡੱਬੀ ਦਾ ਦੇ ਦੇ।
ਆਹੋ, ਰੋਜ਼ ਹੀ ਕਹਿੰਦੀ ਸਾਗ ਲੈ ਕੇ ਡੱਬੀ ਮੋੜ ਕੇ ਨਹੀਂ ਗਿਆ।
ਜਾਂ ਤੁਸੀਂ ਨੂਣ ਮਿਰਚਾਂ ਪਾ ਕੇ ਦਿੱਤੀਆਂ ਸੀ ਨਾ, ਅਸੀਂ ਮਿੱਠਾ ਪਾ ਕੇ ਮੋੜਾਂਗੇ।
ਉਹਨੂੰ ਕਹਿ।
ਤਾਂ ਚਲੋ ਦੋਸਤੋ, ਬੰਦ ਕਰੇ। ਤੇ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤਾਂ ਪਿੰਨੀਆਂ ਕਰੋ, ਆਈ ਮੀਨ ਲਾਈਕ ਕਰੋ।
ਐਸ ਮੈਂ ਪਹਿਲੀ ਵਾਰੀ ਪਿੰਨੀਆਂ ਬਣਾਈਆਂ, ਵੈਸੇ ਬਹੁਤ ਸਵਾਦ ਬਣੀਆਂ, ਸਵਾਦ ਬਣੀਆਂ ਨਾ।
ਬਹੁਤ ਸਵਾਦ ਹੋਇਆ।
ਮੈਂ ਪਹਿਲੀ ਵਾਰੀ ਪਹਿਲੀ ਵਾਰੀ ਬਣਾ
ਬਹੁਤ ਸਵਾਦ ਬਣੀ ਆ, ਬਹੁਤ।
ਕਾਲੂ ਕਿੰਨੇ ਨੰਬਰ ਦਸ ਚੋਂ?
ਮੈਂ ਦਸ ਵਿੱਚ ਗਿਆਰਾਂ ਨੰਬਰ ਦੇ ਦਿੰਦਾ।
ਸਾਡੇ ਸਰ ਸਰ ਵਾਲੀ ਗੱਲ।
ਨੇ ਅਸੀਂ ਦਸ ਚੋਂ ਨੌ ਨੰਬਰ ਦੇ ਨਹੀਂ ਸਕਦੇ, ਇਸ ਲਈ ਆਪਾਂ ਦਸ ਤੋਂ ਗਿਆਰਾਂ ਦੇਤੇ। ਇਸ ਇਸ ਕਰਕੇ ਹੁਣ ਆਂਟੀ ਡੇਲੀ ਮੈਨੂੰ ਇੱਕ ਪਿੰਨੀ ਖਵਾਇਆ ਕਰਨਗੇ। ਕਿਉਂ ਆਂਟੀ ਜੀ, ਦੱਸੋ?
ਹਾਂ,
ਹਾਂ, ਚਲੋ,
ਜਿੰਨੀ ਦੇਰ ਮੁੱਕਦੀਆਂ ਨੇ।
ਜਿੰਨੀ ਦੇਰ ਮੁੱਕਦੀ ਨੇ।
ਅਗਲੀ ਵਾਰੀ ਐਂ ਕਰੀ, ਸਮਾਨ ਲੈ ਆਈ ਘਰੋਂ ਤੇ ਆਪਾਂ ਅਗਲੀ ਵਾਰੀ ਫੇਰ ਬਣਾ ਲਾਂਗੇ।
ਆਪਾਂ ਵੱਧ ਬਣਾਵਾਂਗੇ।
ਉਹ ਪਤਾ ਕੀ ਲੱਗਦਾ, ਸਿਰਫ ਆਟਾ, ਪਾਣੀ ਤੇ
ਆਟਾ ਆਟਾ, ਪਾਣੀ, ਚੀਨੀ, ਦੇਸੀ ਘਿਓ,
ਪਾਣੀ ਤੇਰੇ ਪਿਓ ਵਾਲਾ ਕਿਹੜਾ ਪਾਇਆ ਵਿੱਚ?
ਉਹ ਦੇਸੀ ਘਿਓ ਲੱਗਦਾ, ਦੇਸੀ ਘਿਓ ਲੱਗਦਾ, ਦੇਸੀ ਘਿਓ ਦਾ ਡੱਬਾ।
ਦੇਸੀ ਘਿਓ, ਦੇਸੀ ਘਿਓ, ਦੇਸੀ ਘਿਓ।
ਆਹ ਵੇ ਦੇਸੀ ਕਿ ਮੈਂ ਤਾਂ ਘਰੇ ਕੱਢਿਆ ਹੋਇਆ ਸੀਗਾ।
ਫਿਰ ਮਤਲਬ ਮਤਲਬ ਕੱਲਾ ਮੈਨੂੰ ਦੇਸੀ ਘਿਓ ਲੈ ਆਉਂਦੇ ਜ਼ਰੂਰਤ ਆ, ਆਟਾ ਤੇ ਤੇ ਚੀਨੀ ਤਾਂ ਤੁਸੀਂ ਪਾਈ ਲਓਗੇ।
ਹਾਂ, ਆ ਚੀਨੀ ਤਾਂ ਆਪਣੇ ਆਪ ਪਈ ਆ ਉਹਦੇ ਵੱਧ, ਚੀਨੀ ਤਾਂ ਇਹ ਚ ਵੱਧ ਹੀ ਪੈ ਗਈ ਸਗੋਂ।
ਹਾਂਜੀ, ਚਲੋ ਕੋਈ ਨੀ।
ਬਸ ਦੇਸੀ ਘਿਓ ਚਾਹੀਦਾ, ਪੈਸੇ ਚੁੱਕ ਕੇ ਦੇਸੀ ਘਿਓ ਲੈਂਦੇ ਆ।
ਬਸ
ਪੰਦਰਾਂ ਮਿੰਟ ਲੱਗੇ, ਪੰਦਰਾਂ ਮਿੰਟ।
ਬਸ ਪੰਦਰਾਂ ਮਿੰਟ ਤਾਂ ਹੀ ਤਾਂ ਮੈਂ ਕਹਾਂ ਇਹਨਾਂ ਨੂੰ, ਉਹ ਜਿਹੜੇ ਅ, ਗੁਰਦੁਆਰੇ 'ਚ ਉਹ ਕੜਾਹ ਨਹੀਂ ਮਿਲਦਾ ਪ੍ਰਸ਼ਾਦ, ਉਹਦੇ ਵਰਗਾ ਲੱਗ ਰਿਹਾ ਸੀ।
ਬੜੇ ਸਵਾਦ ਬਣੇ ਆ। ਚਲੋ ਦੋਸਤੋ, ਚਲੋ ਤਾਂ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ।
ਬੜੇ। ਅਸੀਂ ਕੱਲ ਜਦੋਂ ਪਿੰਨੀਆਂ ਖਾਵਾਂਗੇ, ਤੁਹਾਨੂੰ ਉਦੋਂ ਦਿਖਾਵਾਂਗੇ ਦੁਬਾਰਾ ਕਿ ਅੱਜ ਅਸੀਂ ਫੇਰ ਖਾਣ ਲੱਗੇ ਹਾਂ।
ਹਾਂਜੀ ਦੋਸਤੋ, ਤਾਂ ਇੱਥੇ ਰੁਕੋ।
ਹਾਂ, ਇੱਥੇ ਕੰਮ ਤੇ ਗਈ ਹੋਵਾਂ, ਮੇਰੇ ਆਉਂਦੀ ਨੂੰ ਤੁਸੀਂ ਸਾਰੇ ਜਣੇ ਇਕੱਠੇ ਕਰਕੇ ਤੇ ਮੇਰੇ ਆਉਂਦੀ ਨੂੰ ਪਿੰਨੀਆਂ ਦਾ
ਨਹੀਂ
ਆਪਾਂ ਦੱਸਣਾ ਨਹੀਂ ਕਿਸੇ ਨੂੰ।
ਸਫਾਇਆ ਕੀਤਾ।
ਕਾਲੂ, ਆਪਣੇ ਦੋਨਾਂ ਦੀ ਗੱਲ ਵੀ ਪਿੰਨੀਆਂ ਬਣੇ।
ਹਾਂ, ਅਗਰ ਇਹ ਪਿੰਨੀ ਸਾਡੇ ਮਨਵੀਰ ਭਾਈ ਸਾਹਿਬ ਜੀ ਨੂੰ ਪਤਾ ਲੱਗ ਗਈ ਤਾਂ ਸਮਝੋ ਇਹ ਖਤਮ।
ਤੇ ਨਹੀਂ ਵਲੌਗ ਪੈ ਗਿਆ, ਸਾਰਿਆਂ ਨੂੰ ਪਤਾ ਤਾਂ ਲੱਗ ਹੀ ਜਾਣਾ।
ਬਸ ਅਸੀਂ ਫਿਰ ਦੇਣੀ ਨਹੀਂ ਕਿਸੇ ਨੂੰ।
ਪਰ ਭਾਈ ਮੇਰੀ ਗੱਲ ਸੁਣ ਲਓ, ਜਿਹਨੇ ਜਿਹਨੇ ਪਿੰਨੀਆਂ ਖਾਣੀਆਂ ਨਾ, ਤੇ ਨਾਲ ਅੱਧਾ ਅੱਧਾ ਕਿਲੋ ਘਿਓ ਲੈ ਕੇ।
ਹਾਂ, ਅਸੀਂ ਹੋਰ ਆਪਣੇ ਵੀ ਖਾਣਾ।
ਫਿਰ ਅਸੀਂ ਉਹਨਾਂ ਲਈ ਹੋਰ ਬਣਾ ਲਾਂਗੇ, ਆਪ ਵੀ ਖਾ ਲਾਂਗੇ। ਕਿਉਂ ਭਾਜੀ?
ਹਾਂ ਭਾਈ, ਅੱਧਾ ਕਿਲੋ ਘਿਓ ਚ।
ਬਸ ਠੀਕ।
ਕਿਉਂਕਿ ਮੈਂ ਇਸ ਕਰਕੇ ਕਹਿ ਰਹੀ ਆ, ਇਹਨਾਂ ਦੀ ਮੈਂ ਚਲੀ ਜਾਵਾਂ ਨਾ, ਇੱਥੇ ਮਹਿਫਲ ਐਡੀ ਲੱਗਦੀ ਆ ਨਾ, ਪੰਦਰਾਂ ਸੋਲਾਂ ਜਣੇ ਹੁੰਦੇ ਆ, ਤੇ ਆਹ ਮੇਰੇ ਹਿਸਾਬ ਨਾਲ ਜੇ ਪੰਦਰਾਂ ਸੋਲਾਂ ਜਣਿਆਂ ਨੇ ਦੋ ਦੋ ਪਿੰਨੀਆਂ ਖਾ ਲਈਆਂ ਤੇ ਖਤਮ।
ਨਹੀਂ ਯਾਰ, ਮਾਹੀ ਕਿਸੇ ਨੂੰ ਨਹੀਂ। ਅੱਛਾ ਗੱਲ ਸੁਣੋ, ਅਸੀਂ ਹੁਣ ਤਾਂ ਦੇ ਸਕਦੇ ਹਾਂ ਅੰਮਾ, ਹੁਣ ਤਾਂ ਦੇ ਸਕਦੇ
ਮੈਂ ਵੀ ਉਹਨੂੰ ਕਹਿ ਰਹੀ ਹਾਂ,
ਹੈ ਅੰਮਾ,
ਮੈਂ ਵੀ ਉਹਨੂੰ ਹੀ ਕਹਿ ਰਹੀ ਆ।
ਮੈਂ ਵੀ ਉਹਨੂੰ ਇੱਕ ਲੈ ਲਾਂਗੇ, ਇੱਕ ਅੱਧੀ
ਦੇ ਸਕਦੇ ਨਾ, ਦੇ ਸਕਦੇ ਨਾ, ਇੱਕ ਤਾਂ ਦੇ ਦਾਂਗੇ।
ਉਹ ਤੇ ਉਹਦੇ ਇੱਕ ਹੀ ਨਹੀਂ, ਉਹ ਤੋਂ ਖਾ ਉੜੀ।
ਅੱਧਾ ਹਾਂ, ਅੱਛੀ ਵੀ ਅੱਧੀ ਸੀ ਉਹਦੀ।
ਆਹੋ
ਤੂੰ ਤਾਂ ਆਈ ਭੁੱਖੇ ਆ ਜਨਮ ਜਨਮ ਦੇ।
ਦੋਸਤੋ, ਜੇ ਤੁਸੀਂ ਸੋਚ ਰਹੇ ਹੋ ਕੌਣ ਆ, ਤਾਂ ਇਹ ਸਰਪ੍ਰਾਈਜ਼ ਸੁਣ।
ਅਗਰ ਤੁਸੀਂ ਸਾਡੇ ਤੋਂ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਕਿਸੇ ਦਾ ਸਾਨੂੰ ਕਮੈਂਟ ਕਰੋ, ਤਾਂ ਅਸੀਂ ਤੁਹਾਨੂੰ ਅਗਲੇ ਵਲੌਗ 'ਚ ਦੱਸ ਦਾਂਗੇ।
ਗਿਆਰਾਂ ਤਰੀਕ ਨੂੰ
ਉਹ ਉਹ ਕਿਉਂ ਦੱਸ ਦਾਂਗੇ, ਐਨੀ ਦੇਰ ਤੇ ਨਹੀਂ ਦੱਸਦਾ।
ਵਲੌਗ ਦਾ ਐਡੀ ਛੇਤੀ। ਇਹ ਤਾਂ ਇਹ ਤਾਂ ਇਹ ਤਾਂ ਪੀ- ਇਹ ਤਾਂ ਛੇਤੀ ਪਿਘਲ ਗਿਆ।
ਗਿਆਰਾਂ ਤਰੀਕ ਤੋਂ ਬਾਅਦ, ਗਿਆਰਾਂ ਤਰੀਕ ਤੋਂ ਬਾਅਦ
ਦੋਸਤੋ, ਅਸੀਂ ਦੱਸਣਾ ਨਹੀਂ ਆ, ਅਸੀਂ ਦੱਸ ਦਾਂਗੇ ਕੌਣ ਆ, ਪਰ ਅਸੀਂ ਮੂੰਹ ਨਹੀਂ ਦਿਖਾਉਂਦੇ।
ਮੂੰਹ ਨਹੀਂ ਦਿਖਾ ਸਕਦੇ, ਗਿਆਰਾਂ ਤਰੀਕ ਤੋਂ ਬਾਅਦ।
ਰਸਤਾ ਪੱਕਾ ਹੋ ਗਿਆ ਮੁੰਡੇ ਦਾ ਗਾਇਸ,
ਹਾਂਜੀ, ਅੱਜ ਤੋਂ ਚਾਰ, ਹਾਂਜੀ, ਤੇ ਉਸ ਤੋਂ ਚਾਰ ਤੋਂ ਪੰਜ ਸਾਲ ਬਾਅਦ ਆਪਾਂ ਪੱਕਾ ਜ਼ੋਰ ਸ਼ੋਰ ਨਾਲ ਵਿਆਹ
ਗਿਆਰਾਂ ਤਰੀਕ ਨੂੰ ਵਿਆਹ ਦਾ।
ਉਹ ਵਾਲਾ ਗਾਣਾ ਵੀ ਲਾਉਣਾ, ਤੇਰੀ ਹਾਂ ਦੀ ਖੁਸ਼ੀ ਦੇ ਵਿੱਚ ਨਾਰੇ ਮੁੰਡੇ ਬਿੱਲੇ ਬਲੈਕ ਚੱਲਦੀ।
ਕਰਨਾ। ਮੁੰਡੇ ਬਲੇ ਬਲੈਕ
ਅੱਛਾ
ਚੱਲ ਪੀ
ਚੱਲ ਪੀ ਚੱਲ
ਚੱਲ ਗਈ, ਚੱਲ।
ਚੱਲ ਪੀ।
ਪੀ, ਹਾਏ ਹਾਏ, ਇੱਧਰ ਬਲੈਕ ਡਿੱਗ ਪਈ,
तो ये मेरा फोन टूटने से तो बच गया।
ਅੰਮਾ ਇੱਧਰ ਦੇਖੋ,
ਬਲੈਕ ਡਿੱਗ ਪਈ। ਸੇਮ ਕਵਰ ਲਿਆਂਦਾ, ਕੀ ਬਾਤ ਹੈ।
ਸਾਨੂੰ ਸੋਹਣਾ ਹੀ ਲੱਗਦਾ,
ਮੈਂ ਬਸ ਪੱਗ ਬੰਨ੍ਹ ਕੇ ਰੰਗ ਥੋੜਾ ਸਾਫ਼ ਹੋ ਜਾਏ ਤਾਂ ਅਸੀਂ ਸ਼ਕਲੋਂ ਵੀ ਸੇਮ ਹੀ ਲੱਗਦੇ ਹਾਂ।
ਵਾਹ,
ਭਰਾ ਹੀ ਲੱਗਦਾ ਮੇਰਾ। ਕਾ- ਉਹ ਹਰਮਨ ਜਮਾ ਭਰਾ ਲੱਗਦਾ ਮੈਨੂੰ। ਤੁਹਾਨੂੰ ਇੱਕ ਵੀਡੀਓ ਦਿਖਾਉਣਾ ਸੰਧੂ।
ਕਿਹੜਾ ਹਰਮਨ?
ਸੰਧੂ।
ਤਾਂ ਦੋਸਤੋ ਚਲੋ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਹੁਣ ਤੁਸੀਂ ਸਾਰੇ ਜਣੇ ਜੁੜੇ ਰਹੋ, ਕੰਟੀਨਿਊ ਰਹੋ ਅਗਲੇ ਵਲੋਗ ਨਾਲ ਜਦੋਂ
ਦੇਖੋ ਕਿ।
ਨਾ ਨਾ ਰੀਲ ਬਣਾਈ ਇੱਕ।
ਆਪਾਂ ਕਰਾਂਗੇ। ਰੀਲ ਬਣਾ ਦਿੰਦੇ ਐਂਡ ਤਾਂ ਕਰਦਾ ਰੀਲਾਂ ਦੀ ਪੈ ਦੋਸਤੋ। ਤਾਂ ਆਪਣੇ ਅੱਜ ਦੇ ਵਲੋਗ ਵਿੱਚ ਨਹੀਂ ਪਿੰਨੀਆਂ ਬਣਾਉਣੀਆਂ ਗਿਆਰਾਂ ਤਰੀਕ ਨੂੰ,
ਖਾਣਾ ਜੋ ਖਾਣਾ ਜੋ ਖਾਣਾ।
ਗਿਆਰਾਂ ਤਰੀਕ ਨੂੰ ਦੋਸਤੋ ਵਿਆਹ, ਮੇਰਾ ਵਿਆਹ ਗਿਆਰਾਂ ਤਰੀਕ ਨੂੰ।
ਕਿੱਡਾ ਵੱਡਾ ਇਹਨੂੰ ਚਾਅ ਦੇਖੀ, ਚਾਅ ਦੇਖੋ ਤੁਸੀਂ, ਚੱਕਿਆ ਨਹੀਂ ਜਾਂਦਾ ਕਿਤੇ।
ਚਲੋ ਦੋਸਤੋ ਬਾਏ ਬਾਏ, ਲਾਈਕ ਕਮੈਂਟ share ਕਰ ਦਿਓ।
ਸਾਢੇ ਗਿਆਰਾਂ ਤਰੀਕ।